ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਆਪਣਾ ਬਾਲੂ,
ਹੈਲੋ ਜੀ।
ਸੋ ਆਪਣਾ ਬਾਲੂ ਹੁਣ ਬਾਲੂ ਨਹੀਂ ਰਿਹਾ। ਹਾਂ, ਕਿਵੇਂ, ਠੀਕ ਆ?
ਹਮ, ਠੀਕ ਹੈ ਜੀ।
ਹੂੰ ਘੈਂਟ ਆ, ਠੀਕ ਆ ਜੀ। ਲਓ ਦੋਸਤੋ, ਮੇਰੇ ਵੀਰੋ, ਸੀਵਰੇਜ ਪਾਈਪ ਲੱਗ ਚੁੱਕੀ ਇੱਧਰ ਥੱਲੇ। ਓਕੇ, ਤੇ ਬਾਲੂ ਸਾਡਾ ਫੜ ਕੇ ਵਾਲਾ ਮੰਜੇ ਤੇ ਹੈ। ਸੋ ਔਖਾ ਟਾਈਮ ਲੰਘ ਗਿਆ ਹਨਾ, ਤੇ ਬੜੀ ਟੈਨਸ਼ਨ ਸੀਗੀ ਕਿ ਪਰਮਾਤਮਾ ਬੱਚਾ ਸਹੀ ਹੋਵੇ ਹਨਾ ਤੇ ਮਦਰ ਸਹੀ ਹੋਵੇ। ਆਹ ਦੇਖ ਇੱਧਰ ਕਿਵੇਂ ਆ ਸਰ ਜਵਾਨੀ ਜਿੱਤੇ।
ਠੀਕ ਹੈ। ਹੁਣ ਨਹੀਂ ਹੁੰਦੀ।
ਹੂੰ ਹਾਂ, ਲਓ ਜੀ ਫਿਰ ਹੈ ਨਹੀਂ ਹੁੰਦੀ ਜਿੱਤੇ ਨਹੀਂ ਸੈੱਟ ਹੋਣਾ ਨਾ।
ਨਹੀਂ ਜੀ।
ਵੈਸੇ ਹੁਣ ਵੈਸੇ ਜ਼ਿਆਦਾ ਬੁਲਾਉਂਦੇ ਨਹੀਂ ਮਨਪ੍ਰੀਤ ਨੂੰ, ਤੇ ਕੱਲ ਆਪਰੇਸ਼ਨ ਹੋਇਆ ਤੇ ਹੌਲੀ ਹੌਲੀ ਤੁਹਾਨੂੰ ਪਤਾ ਕੀ ਹਨਾ, ਫਿਰ ਕੱਲ ਨੂੰ ਤੋਰ ਕੇ ਦੇਖਣਗੇ, ਉਸ ਤੋਂ ਬਾਅਦ ਫਿਰ ਘਰੇ ਭੇਜਣਗੇ ਹਨਾ। ਹੁਣ ਇੱਕ ਚੀਜ਼ ਹੋਰ ਹੈ ਇਹਦੇ ਚ ਵਲੌਗ ਦੇ ਵਿੱਚ ਅੱਜ ਵਾਲੇ ਚ, ਤੇ ਸਾਰੇ ਜਣੇ ਕਰਿਓ ਕੰਟੀਨਿਊ। ਬੱਚਾ ਮਨਪ੍ਰੀਤ ਨੂੰ ਕੱਲ ਕੇਰਾਂ ਦਿਖਾਤਾ ਸੀਗਾ, ਤੇ ਉਸ ਤੋਂ ਬਾਅਦ ਜਦੋਂ ਉਹ ਥੋੜਾ ਜਿਹਾ ਕਹਿੰਦੇ ਨੇ ਕਈ ਵਾਰੀ ਮਾੜੀ ਜਿਹੀ ਆਵਾਜ਼ ਆਉਂਦੀ ਸੀ ਸਾਹ ਲੈਣ ਦੇ ਵਿੱਚ, ਤੇ ਉਹ ਫਿਰ ਮੈਂ ਕਿਹਾ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ। ਫਿਰ ਉਹ ਬੱਚਿਆਂ ਵਾਲੇ ਹਸਪੀਟਲ ਦੇ ਵਿੱਚ ਉਹਨੂੰ ਕੇਰਾਂ ਤੁਹਾਨੂੰ ਪਤਾ ਮੈਂ ਦੱਸਿਆ ਕੱਲ੍ਹ ਵਾਲੀ ਵੀਡੀਓ ਵਿੱਚ ਉੱਥੇ ਉਹਨੂੰ ਕਰਵਾਤਾ ਸੀਗਾ, ਤੇ ਪੰਦਰਾਂ ਕੁ ਮਿੰਟਾਂ ਬਾਅਦ ਵੈਸੇ ਨਾਰਮਲ ਵੀ ਹੋ ਗਿਆ ਸੀ, ਕੋਈ ਚੱਕਰ ਨਹੀਂ ਹਨਾ। ਤੇ ਕੱਲ੍ਹ ਦਾ ਮਨਪ੍ਰੀਤ ਨੂੰ ਬੱਚਾ ਕੇਰਾਂ ਦਿਖਾਤਾ, ਤੇ ਉਸ ਤੋਂ ਬਾਅਦ ਫਿਰ ਇਹ ਤਰਸੀ ਜਾਂਦੀ ਆ ਆਪਦੇ ਬੱਚੇ ਨੂੰ ਕਿ ਮੈਨੂੰ ਬੁਲਾਓ, ਵੀ ਚੌਵੀ ਘੰਟੇ ਹੋ ਗਏ ਆ ਹਨਾ, ਤੇ ਵੀ ਮੈਂ ਦੇਖਿਆ ਨਹੀਂਗਾ, ਤੇ ਮੇਰਾ ਮੇਰਾ ਕਾਕਾ ਕਿੱਥੇ ਆ, ਤੇ ਤੂੰ ਲਿਆ ਕੇ ਦੇ ਮੈਨੂੰ। ਹੂੰ ਮੈਨੂੰ ਰੋ
ਹਮ ਲੈ ਕੇ ਆਓ ਤੁਸੀਂ, ਸਾਢੇ ਬਾਰਾਂ ਕਰ ਦੇਣੇ।
ਸਾਢੇ ਬਾਰਾਂ ਕਰ ਦਿੰਦੇ ਆ, ਬਾਰਾਂ ਵਜੇ ਦਾ ਟਾਈਮ ਸੀਗਾ ਉਹਨਾਂ ਨੂੰ ਹਨਾ।
ਹਾਂ। ਹਮ।
ਹੂੰ
ਜਲਦੀ ਲੈ ਕੇ ਆਓ।
ਜਲਦੀ ਲੈ ਕੇ ਆਉਣਾ, ਸਰਦਾ ਨਹੀਂ ਜੀ ਨਹੀਂ ਲੱਗਦਾ।
ਹਮ, ਨਹੀਂ।
ਹੂੰ ਹੂੰ ਉਹ ਤਾਂ ਕਹਿੰਦੀ ਮੈਨੂੰ ਐਸ਼ ਦਾ ਮੋਹ ਜ਼ਿਆਦਾ ਆਉਂਦਾ ਹੈ। ਇਹਨੇ ਮੈਨੂੰ ਅਕਸਰ ਕਹਿਣਾ ਵੀ ਐਸ਼ ਦਾ ਮੋਹ ਬਾਹਲਾ ਆਉਂਦਾ, ਵੀ ਦੂਸਰਾ ਜਿਹੜਾ ਬੇਬੀ ਆਪਣੇ ਆਊਗਾ ਹਨਾ ਲਾਈਫ ਦੇ ਵਿੱਚ, ਉਹਦਾ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਹੁਣ ਦੱਸ ਵੀ ਪਹਿਲਾਂ ਦੇ ਬੇਬੀ ਦਾ ਹੁੰਦਾ, ਹੁਣ ਇਹਦਾ ਹੁੰਦਾ ਜਿਹੜਾ ਨਵਾਂ ਬੇਬੀ ਹੁਣ ਆਇਆ ਆਪਣੀ ਲਾਈਫ 'ਚ
ਉਹ ਨਹੀਂ, ਐਸ਼ ਦਾ ਹਜੇ ਵੀ ਜ਼ਿਆਦਾ ਹੁੰਦਾ।
ਜਾਂਦਾ। ਇਹ ਤਾਂ ਫਿਰ ਹਜੇ ਤਾਂ ਨਾਲ ਹੀ ਨਹੀਂ ਪਾਇਆ, ਹਜੇ ਤਾਂ ਮਨਪ੍ਰੀਤ ਜਾਣੀ ਕਿ ਤਰਸ ਰਹੀ ਹੈ, ਇਹ ਬੋਡੀ ਲੱਭ ਰਹੀ ਹੈ। ਕਿਉਂਕਿ ਕਹਿੰਦੇ ਨੇ ਜਦੋਂ ਆਪਣੀ ਅੰਦਰੋਂ ਪੇਟ ਦੇ ਵਿੱਚੋਂ ਜਦੋਂ ਬੱਚਾ ਉਠਾ ਲਿਆ ਜਾਂਦਾ ਤੇ ਆਪਣੀ ਬੋਡੀ ਵੀ ਬੱਚੇ ਨੂੰ ਲੱਭਦੀ ਹੈ ਨਾ, ਕਹਿੰਦੇ ਨੇ ਆਪਣੀ ਖੋਹ ਪੈਂਦੀ ਹੈ ਬੱਚੇ ਦੀ ਹੈ ਨਾ। ਸੋ ਕਿਤੇ ਨਾ ਕਿਤੇ ਇਹ ਵੀ ਬੋਡੀ ਨੂੰ ਲੱਗ ਰਿਹਾ। ਬਾਕੀ ਇਹਨੇ ਹਾਲੇ ਉਹ ਇੱਕ ਮਾਂ ਫਿਰ ਵੀ ਤੇ ਆਪਦੇ ਬੱਚੇ ਨੂੰ ਹਜੇ ਨਾਲ ਉਹਨੇ ਪਾਉਣਾ ਆਪਦੇ ਹਨਾ, ਦਿਖਾ ਕੇ ਕਿਰਨ ਲੈ ਗਏ ਸੀਗੇ। ਤੇ ਚੌਵੀ ਘੰਟੇ ਹੋ ਗਿਆ ਮਿੱਤਰੋ, ਹੁਣ ਆਪਾਂ ਬੇਬੀ ਲੈ ਕੇ ਆਉਣਾ ਦੂਸਰੇ ਹਸਪੀਟਲ ਦੇ ਵਿੱਚੋਂ ਮਨਪ੍ਰੀਤ ਦੇ ਕੋਲੇ, ਠੀਕ ਆ। ਤੇ ਅੱਜ ਆ ਹੈਗਾ ਪ੍ਰੋਗਰਾਮ ਵੀ ਆ ਜਲੰਧਰ ਆ। ਬਹੁਤ ਵੱਡੀ ਗੱਲ ਹੁੰਦੀ ਹੈ ਨਾ ਕਿ ਜਦੋਂ ਆ ਵੀ ਜਿਹੜਾ ਟਾਈਮ ਹੁੰਦਾ ਕਿ ਲੰਘ ਜਾਣਾ ਨਾ, ਮੇਰਾ ਦਿਮਾਗ ਬਾਹਲੇ ਪਾਸੇ ਹੁੰਦਾ ਸੀਗਾ ਕਿ ਮਨਪ੍ਰੀਤ ਵੀ ਹਨਾ ਠੀਕ ਰਵੇ ਤੇ ਆਉਣ ਵਾਲਾ ਬੱਚਾ ਵੀ ਠੀਕ ਹੋਵੇ, ਚਾਹੇ ਉਹ ਮੁੰਡਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਨਾ, ਚਾਹੇ ਮੁੰਡਾ ਚਾਹੇ ਕੁੜੀ ਆ। ਮੈਂ ਪਹਿਲਾਂ ਵੀ ਕਹਿੰਦਾ ਸੀਗਾ ਕਿ ਕੋਈ ਫਰਕ ਨਹੀਂ ਪੈਂਦਾ ਚਾਹੇ ਮੁੰਡਾ ਜਾਂ ਕੁੜੀ ਆ। ਜੇ ਪਰਮਾਤਮਾ ਨੇ ਕੁੜੀ ਗੁੜੀਆ ਦਿੱਤੀ ਤਾਂ ਉਹ ਵੀ ਸਿਰ ਮੱਥੇ ਆ, ਤੇ ਜੇ ਮੁੰਡਾ ਦਿੱਤਾ ਤਾਂ ਉਹ ਵੀ ਸਿਰ ਮੱਥੇ ਆ ਹਨਾ। ਕਿ ਕੁੜੀਆਂ ਵੀ ਆਪਦੀ ਕਿਸਮਤ ਲੈ ਕੇ ਆਉਂਦੀਆਂ ਨੇ ਹਨਾ, ਕੁੜੀਆਂ ਵੀ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ, ਠੀਕ ਆ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ।
ਤੇ ਆਪਾਂ ਨੂੰ ਸਾਰੇ ਹੀ ਇੱਕੋ ਜਿਹੇ ਆ ਨਾ, ਜੇ ਕੁੜੀ ਆ ਤਾਂ ਫਿਰ ਵੀ ਕੋਈ ਗੱਲ ਨਹੀਂ, ਜੇ ਮੁੰਡਾ ਤਾਂ ਫਿਰ ਵੀ ਕੋਈ ਗੱਲ ਨਹੀਂ। ਹੁਣ ਤੁਹਾਡੇ ਦਿਲ ਨੂੰ ਲੱਡੂ ਫੁੱਟ ਰਹੇ ਹੋਣੇ ਕਿ ਮੁੰਡਾ ਕਿ ਕੁੜੀ ਆ ਨਾ, ਸੋ ਇਹ ਆਪਾਂ ਦੱਸਾਂਗੇ ਜਾ ਕੇ ਅੱਗੇ, ਠੀਕ ਆ? ਓਕੇ, ਥੋੜਾ ਸੀਕ੍ਰੇਟ ਰੱਖਾਂਗੇ ਹਨਾ।
ਹਜੇ ਥੋੜਾ ਸੀਕ੍ਰੇਟ ਰੱਖਾਂਗੇ।
ਹਨਾ ਜੇ ਪਰਮਾਤਮਾ ਨੇ ਧੀ ਦਿੱਤੀ ਆ ਤਾਂ ਉਹਨੇ ਆਪਦੀ ਕਿਸਮਤ ਆਪਦੀ ਲਿਖਾ ਕੇ ਆਈ ਆ ਉਹ, ਜੇ ਪੁੱਤ ਦਿੱਤਾ ਤਾਂ ਉਹ ਵੀ ਆਪਦੇ ਕਰਮ ਲਿਖਾ ਕੇ ਆਊਗਾ ਹਨਾ। ਠੀਕ ਆ, ਚੰਗਾ ਫਿਰ ਗੁਗਲੂ ਸੁਰਖੀ ਸਰਖੀ ਲਾਤੀ ਆ, ਮਾੜੀ ਜਿਹੀ ਮੂੰਹ ਮੱਥੇ 'ਚ ਲੱਗਦੀ ਕਰਤੀ ਆ ਜੇ ਹੈ ਆਹ ਕਦੋਂ ਲੈ ਕੇ ਪਾ ਲਿਆ ਹੈ। ਬਾਕੀ ਚਾਹਣ ਵਾਲੇ ਸਾਡੇ ਬਹੁਤ ਆ ਬਈ, ਸਾਰੇ ਬਹੁਤ ਪਿਆਰ ਕਰਦੇ ਹੋ, ਵਧੀਆ ਲੱਗਦਾ ਨਾ। ਹਸਪੀਟਲ 'ਚ ਵੀ ਜਾਂਦੇ ਹੋ, ਮਿਲਦੇ ਆ ਸਾਰੇ ਸਾਨੂੰ ਨਾ, ਐਜ ਏ ਫੈਮਿਲੀ ਟਰੀਟ ਕਰਦੇ ਹੋ ਤਾਂ ਵਧੀਆ ਲੱਗਦਾ। ਤੇ ਹਨਾ ਕਿ ਤੁਸੀਂ ਵੀ ਸਾਡਾ ਪਰਿਵਾਰ ਹੋ, ਤੁਹਾਡਿਆਂ ਦੁੱਖ ਸੁੱਖ ਸਾਂਝਾ ਕਰਦੇ ਆ। ਘਰੇ ਬਾਪੂ ਨੂੰ ਬਾਪੂ ਨੂੰ ਵੀ ਦੇਖੋ ਥੋੜ੍ਹੀ ਕੰਡੀਸ਼ਨ ਉਹਨਾਂ ਦੀ ਜ਼ਿਆਦਾ ਹੋ ਗਈ ਸੀ, ਬਟ ਬਾਪੂ ਵੀ ਹੁਣ ਠੀਕ ਆ, ਉਹ ਵੀ ਠੀਕ ਹੋਣਾ ਸ਼ੁਰੂ ਹੋ ਗਏ ਨੇ। ਕਿਉਂਕਿ ਹਸਪੀਟਲ ਦੇ ਵਿੱਚ ਵੀ ਉਹ ਕਹਿੰਦੇ ਬਾਈ ਜੀ ਖਾਣ ਪੀਣ ਦਾ ਪਰਹੇਜ਼ ਆ, ਲੀਵਰ ਜ਼ਿਆਦਾ ਕਮਜ਼ੋਰ ਆ ਤੇ ਇਹਦਾ ਤੁਸੀਂ ਜੇ ਉਹ ਉੱਥੇ ਐਂਟੀਬਾਇਓਟਿਕ ਵਗੈਰਾ ਵੀ ਲੱਗਦੇ ਨੇ, ਫਿਰ ਇੰਨੇ ਝੱਲੇ ਵੀ ਨਹੀਂ ਜਾਂਦੇ ਉਹਨਾਂ ਤੋਂ। ਫਿਰ ਇੱਕ ਦਿਨ ਕਦੇ ਕਮਲਿਆਂ ਵਰਗਾ ਸਰੀਰ ਹੋਇਆ ਪਿਆ ਉਹਨਾਂ ਦਾ, ਪਹਿਲਾਂ ਬਹੁਤ ਲੱਗੇ ਬਾਰਾਂ ਤੇਰਾਂ ਦਿਨ। ਸੋ ਹੁਣ ਘਰੇ ਆ ਕੇ ਉਹਨੂੰ ਥੋੜ੍ਹਾ ਠੀਕ ਲੱਗਦਾ ਹਨਾ, ਤੇ ਡਾਈਟ ਪ੍ਰੋਪਰ ਆਪਾਂ ਦਿੰਨੇ ਆ। ਲੈ ਹੁਣ ਵੱਡੀ ਭੈਣ ਵੀ ਨਾਲ ਹੀ ਆ, ਤੇ ਹੁਣ ਆਪਾਂ ਜਾਣਾ ਬੇਬੀ ਕੋਲੇ ਗਰਗ ਹਸਪੀਟਲ ਦੇ ਵਿੱਚ। ਤੇ ਇਸ ਟਾਈਮ ਅਸੀਂ ਹੈਗੇ ਆ ਸਮਰਥ ਹਸਪੀਟਲ ਮੋਗੇ, ਤੇ ਹਨਾ ਇੱਥੇ ਮਨਪ੍ਰੀਤ ਦੀ ਮੈਡੀਸਨ ਚੱਲਦੀ ਸੀ। ਸੋ ਬਹੁਤ ਵਧੀਆ ਡਾਕਟਰ ਆ, ਡਾਕਟਰ
ਸ਼ੀਨੂ ਗੋਇਲ।
ਹਾਂ ਡਾਕਟਰ ਸ਼ੀਨੂ ਗੋਇਲ, ਠੀਕ ਆ। ਬਹੁਤ ਵਧੀਆ ਮੈਡਮ ਨੇ, ਬਹੁਤ ਵਧੀਆ ਉਹ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਾਡਾ ਸ਼ੁਰੂ ਤੋਂ ਲੈ ਕੇ ਧਿਆਨ ਰੱਖਿਆ ਐਂਡ ਤੱਕ, ਤੇ ਕੋਈ ਲਾਲਚ ਨਹੀਂ। ਆਪ ਕਹਿੰਦਾ ਡਾਕਟਰ ਲਾਲਚ ਕਰਦੇ ਨੇ, ਕੋਈ ਲਾਲਚ ਨਹੀਂ, ਜਿੱਥੋਂ ਜਿੱਡਾ ਸਾਡਾ ਤਜਰਬਾ ਕੋਈ ਲਾਲਚ ਨਹੀਂ, ਕੋਈ ਵੀ ਕਿਸੇ ਕੰਮ ਦੇ ਵਿੱਚ ਵੀ ਅਣਗਹਿਲੀ ਨਹੀਂ। ਸੋ ਰਾਤ ਨੂੰ ਦਰਦਾਂ ਸ਼ੁਰੂ ਹੋਈਆਂ ਤੇ ਨਹੀਂ ਤਾਂ ਡਾਕਟਰ ਕਹਿਣਗੇ ਫੋਨ ਬੰਦ ਕਰਕੇ ਪੈ ਜਾਂਦੇ ਨੇ। ਸੋ ਮੈਡਮ ਪਹਿਲੀ ਫੋਨ ਤੇ ਪਾਰਟੀ ਦੇ ਸੀਗੇ ਤੇ ਪਾਰਟੀ ਆਪਦਾ ਪ੍ਰੋਗਰਾਮ ਵਿੱਚ ਛੱਡ ਕੇ ਵੇਲਾ ਸਾਡੇ ਕੋਲੇ ਪਹੁੰਚੇ ਆ। ਤੇ ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇ, ਨਹੀਂ ਡਾਕਟਰ ਕਹਿਣਗੇ ਯਾਰ ਤੁਸੀਂ ਦਰਦਾਂ ਰੋਕ ਦਿਓ, ਕੋਈ ਚੱਕਰ ਨਹੀਂ ਹੈ ਨਾ, ਕਿ ਬਹੁਤ ਹੁੰਦਾ। ਅਸੀਂ ਜਦੋਂ ਇਸ ਵੇਲੇ ਅਸੀਂ ਇਹ ਚੀਜ਼ਾਂ ਫੀਲ ਕੀਤੀਆਂ, ਉਹ ਚੀਜ਼ਾਂ ਤੁਹਾਨੂੰ ਦੱਸ ਰਹੇ ਹਾਂ ਹਨਾ, ਠੀਕ ਆ। ਤੇ ਡਾਕਟਰ ਬਹੁਤ ਵਧੀਆ ਹੈਗੀ ਆ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਦੂਸਰੇ ਹਸਪੀਟਲ ਦੇ ਵਿੱਚ, ਬੇਬੀ ਨੂੰ ਲਿਆਉਣੇ ਆ ਚੱਕ ਕੇ, ਵੱਡੀ ਭੈਣ ਚੱਲੀ ਆ ਨਾਲ। ਵਲੌਗ ਕਰਿਓ ਕੰਟੀਨਿਊ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਬੇਬੀ ਨੂੰ ਦੇ ਕੇ ਮਨਪ੍ਰੀਤ ਨੂੰ ਫੜਾ ਕੇ ਬੱਚਾ, ਤੇ ਉਸ ਤੋਂ ਬਾਅਦ ਫਿਰ ਪ੍ਰੋਗਰਾਮ ਤੋਂ ਵੀ ਨਿਕਲਣਾ। ਸੋ ਦਿਮਾਗ ਵਾਲੇ ਪਾਸੇ ਮਿੱਤਰੋ, ਠੀਕ ਆ। ਖੁਸ਼ ਆ?
ਹੂੰ।
ਹੂੰ ਠੀਕ ਲੱਗਦਾ ਨਾ ਹੁਣ? ਓਕੇ ਹੈ ਨਾ?
ਓਕੇ।
ਪੱਕੀ ਗੱਲ ਆ, ਸੈੱਟ ਆ ਨਾ? ਚਲੋ ਹੁਣ ਅੱਜ ਮਾੜੀ ਸੁਰਤ ਆਈ ਐ ਐਸ਼ ਮਨਪ੍ਰੀਤ ਨੂੰ ਹਨਾ।
ਹੂੰ।
ਹੂੰ ਕੱਲ ਐਸ਼ ਨੂੰ ਬੇਬੀ ਦਿਖਾ ਕੇ ਲਿਆਂਦਾ ਹਨਾ। ਹਾਂ ਮੈਂ ਕਿਹਾ ਤੈਨੂੰ ਆਇਆ ਤੇਰਾ ਤੇਰਾ ਨਿੱਕਾ ਜਿਹਾ ਕਾਕਾ ਵਿਖਾ ਕੇ ਲਿਆਉਣੇ ਆ, ਤੇ ਐਸ਼ ਵੀ ਚਾਅ ਚੜਿਆ ਪਿਆ ਸੀਗਾ। ਠੀਕ ਆ, ਆਜੋ ਫਿਰ ਚੱਲਦੇ ਆ ਆਪਾਂ। ਲਓ ਬਈ, ਇਹ ਸਾਡੇ ਨਿੱਕੇ ਜਿਹੇ ਕਾਕੇ ਦੇ ਨਿੱਕੇ ਨਿੱਕੇ ਸੂਟ। ਹੂੰ ਆ ਵੀ ਨਿੱਕਾ ਜਿਹਾ ਜਮਾ ਹਨਾ, ਪਰ ਇੱਕ ਚੀਜ਼ ਆ ਵੀ ਕਾਕਾ ਕਾਕੇ ਵਾਸਤੇ ਵੀ ਬਹੁਤ ਵੱਡੇ ਆ ਜੀ ਵੀ।
ਵੱਡੇ ਆ ਇਹ ਹੈਂ? ਛੋਟਾ ਹੈ।
ਹਾਂ ਨਿੱਕਾ ਜਿਹਾ ਕਾਕਾ ਆਪਣਾ। ਹੂੰ ਦੇਖੋ, ਹੂੰ ਹਾਂ ਨਿੱਕੇ ਨਿੱਕੇ ਹੱਥਾਂ ਦੇ ਪਾਉਣ ਵਾਲੇ ਹਨਾ।
ਗਲਵਸ ਨਿੱਕੀਆਂ ਨਿੱਕੀਆਂ ਹਾਂ ਲੈ ਕੇ ਚੱਲੀ ਨਾ। ਹੂੰ।
ਹੂੰ ਤੇ ਹਾਂ ਲੈ ਚੱਲ, ਆਪਾਂ ਲਪੇਟ ਕੇ ਲਿਆਉਣਾ ਪੂਰਾ, ਬਾਹਰਲੀ ਹਵਾ ਤਾਂ ਲੱਗਣ ਨਹੀਂ ਦੇਣੀ ਜਮਾਂ ਹੀ, ਹਨਾ।
ਇਹ ਅੱਜ ਆਏਗਾ, ਚਾਹੀਦੇ ਹੋਣਗੇ ਨਾ ਤਾਂ ਲੈ ਚੱਲਦੀ।
ਹੂੰ ਇਹ ਮੇਰੀ ਕਾਟੋ ਜੀ ਕਿਤੇ ਬਿਮਾਰ ਨਾ ਕਰ ਲਈਏ ਆਪਾਂ ਹਨਾ, ਹਵਾ ਹਵਾ ਵੱਜ ਜਾਂਦੀ ਬਾਹਰ।
ਮਾਣੋ ਸਾਡੀ ਮਾਣੋ।
ਹਾਂ, ਸਾਡੀ ਨਿੱਕੀ ਜਿਹੀ ਮਾਣੂ ਆ ਉਹ। ਇੱਕ ਮਾਣੂ ਸਾਡੀ ਆ, ਇੱਕ ਮਾਣੂ ਸਾਡੀ ਘਰੇ ਆ, ਇੱਕ ਮਾਣੂ ਸਾਡੀ ਇੱਥੇ ਆ। ਹੂੰ ਲਾ ਫਿਰ ਵੱਡੀ ਭੈਣ ਕਿਵੇਂ ਆ?
ਹਾਂਜੀ
ਹਾਂ, ਅਸੀਂ ਚੱਲੇ ਹਾਂ ਦੋਨੇ ਜਾਣੇ। ਤੇ ਇੱਧਰ ਦੇਖੋ, ਆ ਵੇਖੋ ਵੀ ਤੁਸੀਂ ਚੈੱਕ ਕਰਿਓ ਮਾੜਾ ਜਿਹਾ ਇੱਧਰ ਫੋਨ ਤੇ, ਪਤਾ ਕੀ ਗੱਲ ਹੋ ਰਹੀ ਆ ਸੂਟਾਂ ਦੀ, ਫਲਾਨੇ ਦੇ ਸੂਟ, ਧਮਕੇ ਦੇ ਸੂਟ, ਆਹ ਦੇਖ ਲਓ ਹਨਾ। ਤੇ ਨਾਲ ਹੀ ਦੂਜਾ ਕੀ ਕਹਿੰਦੇ ਹੁੰਦੇ ਆ, ਸੀਵਰੇਜ ਪਾਈਪ ਵੀ ਨਾਲ ਹੀ।
ਇਹ ਤੂੰ ਲੈ ਕੇ ਚੱਲ, ਤੂੰ ਚੈੱਕ ਕਰ ਲਈ।
बेटी हिंदी बोल रही है। फिर आपको बोला था तो वही से। अच्छा,
ਤੂੰ ਬਾਹਲਾ ਮਗਜ ਨਾ ਮਾਰ।
ਤੂੰ ਨਾਮ ਖਪਾ ਕਰ ਨਾ ਖਪਾ ਕਰ।
ਦੋ ਦਿਨ ਤਿੰਨ ਦਿਨ ਤੱਕ ਕੱਢ ਲਾ।
ਇੱਕ ਹਿੰਦੀ ਬੋਲਣ ਤੇ ਜ਼ੋਰ ਵੀ ਬਹੁਤ ਲੱਗਦਾ ਨਾ, ਸਪੈਲਿੰਗ ਨਾ ਫਸ ਜੇ ਕੋਈ।
चलो ठीक है भैया, मुझे ज़्यादा बोलने नहीं देते। ओके, शरारे पे कर देना वर्क, ठीक है।
ਨਾ ਮਾਰ ਮਗਜ।
ਹੂੰ ਕਰਦੇ ਕਰਦੇ ਵਰਕ ਕਰਦੇ ਹੈ ਨਾ, ਤੇਰਾ ਤੇਰਾ ਬੁਟੀਕ ਦਾ ਕੰਮ ਨਾ ਰਹਿ ਜੇ।
हाँ, करने।
ਲਓ ਬਈ ਦੋਸਤੋ, ਇਸ ਹਸਪੀਟਲ ਦੇ ਵਿੱਚ ਆਪਰੇਟ ਹੋਇਆ ਆਪਣਾ, ਦੇਖ ਸਕਦੇ ਹੋ। ਜਿਹੜੇ ਮੋਗੇ ਏਰੀਏ 'ਚ ਰਹਿੰਦੇ ਉਹ ਸਾਰੇ ਜਾਣਦੇ ਹੋਣਗੇ ਇਸ ਹਸਪਤਾਲ ਨੂੰ, ਸਮਰੱਥ ਹਸਪੀਟਲ। ਹਾਂ, ਸਮਰੱਥ ਹਸਪੀਟਲ। ਸੋ ਇੰਤਜ਼ਾਰ ਦੀਆਂ ਘੜੀਆਂ ਮਿੱਤਰੋ ਹੋ ਗਈਆਂ ਖਤਮ। ਹੁਣ ਸਾਡਾ ਬੱਚਾ ਸਾਡੀ ਗੋਦੀ 'ਚ ਆਉਣ ਵਾਲਾ ਤੇ ਚੱਲਦੇ ਹਾਂ ਆਪਾਂ। ਸਵਾ ਬਾਰਾਂ ਹੋ ਗਿਆ, ਬਾਰਾਂ ਦਾ ਟਾਈਮ ਦਿੱਤਾ ਸੀਗਾ।
ਪੰਦਰਾਂ ਮਿੰਟ ਲੇਟ ਹੋ ਗਏ।
ਤੇ ਯਕੀਨ ਮੰਨਿਓ ਵੀ ਉਹ ਵਿਚਾਰਾ ਨੰਗਾ ਧੰਗਾ ਉਵੇਂ ਹੀ ਪਿਆ, ਕਿਉਂਕਿ ਉਹ ਜਿਹੜਾ ਹੁੰਦਾ ਨਾ
ਪਰ ਇਹ ਇਹ ਨਹੀਂ ਪਤਾ ਲੱਗ ਰਿਹਾ ਵੀ ਉਹਦੇ ਕਿਹੜੇ ਕੱਪੜੇ ਹੋਣਗੇ, ਤਾਂ ਇਹ ਸਾਰਾ ਲਿਫਾਫਾ ਹੀ ਚੱਕ ਲਿਆਂਦਾ ਇਹ ਵਧੀਆ
ਸਾਰਾ ਲਿਫਾਫਾ ਹੀ ਚੱਕ ਲਿਆਂਦਾ।
ਵੀ ਕਿੱਦਾਂ ਦੇ ਕੱਪੜੇ ਕਰਾਉਣਗੇ।
ਹੌਲੀ ਹੌਲੀ ਨਾ ਨਿੱਕ- ਜਦੋਂ ਨਵਾਂ ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਆਉਂਦਾ ਨਾ, ਆਪਾਂ ਹੌਲੀ ਹੌਲੀ ਸਮਾਨ ਉਹਦਾ ਪੂਰਾ ਆਪਾਂ ਕਰ ਹੀ ਨਹੀਂ ਸਕਦੇ, ਕਿਤੇ ਆਹ ਰਹਿ ਗਿਆ, ਕਿਤੇ ਉਹ ਰਹਿ ਗਿਆ ਨਾ।
ਨਹੀਂ ਸੱਚੀ, ਸਹੀ ਗੱਲ ਆ।
ਤੇ ਚਲੋ ਕੋਈ ਨਹੀਂ, ਹੂੰ ਚੱਲਦੇ ਆ। ਵਿਚਾਰਾ ਨੰਗਾ ਧੰਗਾ ਉਵੇਂ ਹੀ ਪਿਆ। ਮੈਂ ਸਵੇਰ ਮਿਲ ਕੇ ਗਿਆ, ਮੈਂ ਸਵੇਰ ਸ਼ਾਮ ਦੋ ਤਿੰਨ ਵਾਰੀ ਮਿਲ ਕੇ ਜਾ ਗੱਲ ਵੀ ਗਿਆ ਸੀ ਮਿਲ ਕੇ ਦੋ ਤਿੰਨ ਵਾਰੀ, ਰਾਤ ਨੂੰ ਫਿਰ ਸਬਰ ਜਿਹਾ ਨਹੀਂ ਹੁੰਦਾ। ਮੈਂ ਮੈਡਮਾਂ ਨੂੰ ਛੇੜਦਾ ਸੀਗਾ, ਵੈਸੇ ਸਾਰੇ ਨੋਨ ਹੀ ਨੇ ਇੱਥੇ, ਸਾਰੇ ਆ ਵੀਡੀਓ ਦੇਖਦੇ ਆ, ਪਿਆਰ ਕਰਦੇ ਸਾਰੇ, ਸਾਰੇ ਮਜ਼ਾਕ ਕਰਦੇ ਸੀਗੇ। ਮੈਂ ਛੇੜਦਾ ਸੀਗਾ, ਮੇਰਾ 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 ਕਾਕਾ ਨਾ ਕਿਸੇ ਨਾਲ ਰਲਾ ਦਿਓ ਕਿਤੇ, ਠੀਕ ਹੈ, ਮਿਕਸ ਨਾ ਕਰ ਦਿਓ ਕਿਸੇ ਦੇ ਨਾਲ। ਕਹਿੰਦੇ ਨਹੀਂ ਵੀ ਸਾਡਾ ਰੋਜ਼ ਦਾ ਕੰਮ ਆ, ਇਦਾਂ ਰਲਾਉਣ ਲੱਗੇ ਤਾਂ ਬਸ ਫਿਰ ਹਨਾ। ਤੇ ਹੁਣ
ਉਹ ਡੱਡ ਜੀ ਕਿਸੇ ਨਾਲ ਰਲਣੀ ਨੀ ਗੀ।
ਹਾਂ, ਉਹ ਨਹੀਂ ਰਲਦਾ। ਐਸ਼ ਨੇ ਰਾਤ ਤੋਂ- ਮੈਂ ਕੱਲ ਵਾਲੀ ਵੀਡੀਓ ਸ਼ਾਇਦ ਉਹ ਅੰਦਰ ਅਲਾਉਡ ਨਹੀਂ ਹੁੰਦੀ ਵੀਡੀਓ ਬਣਾਉਣੀ ਬਾਹਲੀ ਜ਼ਿਆਦੇ। ਤੇ ਐਸ਼ ਨੂੰ ਮੈਂ ਪੁੱਛਿਆ, ਸਤਾਰਾਂ ਅਠਾਰਾਂ ਬੱਚੇ ਸੀਗੇ ਉੱਥੇ ਅੰਦਰ, ਐਸਟੀਮੇਟ ਇੰਨੇ ਹੋਣਗੇ। ਤੇ ਮੈਂ ਪੁੱਛਿਆ, ਮੈਂ ਕਿਹਾ ਐਸ਼ ਮੈਂ ਆਪਣਾ ਕਾਕਾ ਕਿਹੜਾ ਇਹਨਾਂ ਦੇ ਵਿੱਚੋਂ? ਤੇ ਸਾਰਿਆਂ ਵੱਲ ਦੇਖ ਕੇ ਐਸ਼ ਨੇ ਉਂਗਲ ਕਰਤੀ, ਕਹਿੰਦੀ ਆਹ ਆਪਣਾ ਕਾਕਾ। ਵੇਲਾ ਕੁਦਰਤ ਵੱਲੋਂ ਆ ਤੁੱਕਾ ਲੱਗ ਗਿਆ ਵਾਹਿਗੁਰੂ ਵੱਲੋਂ, ਪਤਾ ਨਹੀਂ ਕਿਵੇਂ ਹਨਾ ਉਹਨੇ ਪਛਾਣਿਆ, ਕਹਿੰਦੀ ਆਪਣਾ ਕਾਕਾ ਆਹ ਵਾ। ਐਗਜ਼ੈਕਟ ਉਹ ਉਸ ਬੱਚੇ ਤੇ ਹੱਥ ਰੱਖਤਾ ਕਿ ਇਹ ਆਪਣਾ ਬੇਬੀ ਹੈ ਕਹਿੰਦੀ। ਹੂੰ ਚਲੋ ਪਾਈਏ ਲੀੜੇ ਫਿਰ। ਵਿਚਾਰਾ ਕੱਲ ਲੀੜਿਆਂ ਤੋਂ ਬਾਹਰ ਕੱਲ ਦਾ ਕੀਤਾ ਉਹਨੂੰ, ਕਿਉਂਕਿ ਫਿਰ ਬੋਡੀ ਨੂੰ ਹੀਟ ਵਗੈਰਾ ਦੇਣੀ ਹੁੰਦੀ ਮਾੜੀ ਮਾੜੀ ਹਨਾ। ਤੇ ਹੁਣ ਕੱਪੜੇ ਲੈ ਕੇ ਜਾਂਦੇ ਉੱਪਰ ਤੇ ਫਿਰ ਆਪਾਂ ਲਿਆਉਣੇ ਬੇਬੀ ਨੂੰ ਚੱਕ ਕੇ, ਤੇ ਮਨਪ੍ਰੀਤ ਨੂੰ ਫਿਰ ਵੇਟ ਕਰੀ ਜਾਂਦੀ। ਮਨਪ੍ਰੀਤ ਨੂੰ ਕੱਲੀ ਛੱਡ ਕੇ ਆਏ ਆ ਉੱਥੇ।
ਕਾਕਾ ਲਿਆ ਦੋ ਕਹਿੰਦੀ ਮੈਨੂੰ ਸਵੇਰ ਦੀ, ਕਿ ਮੈਨੂੰ ਕਾਕਾ ਲਿਆ ਦੋ।
ਹਾਂ, ਕਹਿੰਦੀ ਮੈਨੂੰ ਕਾਕਾ ਲਿਆ ਦਿਓ, ਸਵੇਰ ਦੀ ਕਹੀ ਜਾਂਦੀ ਹੈ, ਕਹਿੰਦੀ ਲਿਆ ਕੇ ਦਿਓ ਕਾਕਾ ਮੇਰਾ। ਹੂੰ ਬੜਾ ਬੜਾ ਚਾਅ ਹੁੰਦਾ ਇੱਕ ਮਾਂ ਨੂੰ ਯਾਰ ਨਾ, ਕਿ ਇਹ ਦੁਬਾਰਾ ਜਨਮ ਹੀ ਹੁੰਦਾ ਮਾਂ ਦਾ, ਇਹ ਗੱਲਾਂ ਸੌਖੀਆਂ ਨਹੀਂ ਹੁੰਦੀਆਂ, ਕਹਿਣਾ ਸੌਖਾ
ਉਹ ਆਏ ਆ ਨਾ, ਬੱਚੇ ਤੋਂ ਬਿਨਾਂ ਤਾਂ ਟਾਈਮ ਕੱਢਣਾ ਹੀ ਔਖਾ ਹੋ ਜਾਂਦਾ ਉੱਥੇ।
ਔਖਾ ਹੋ ਜਾਂਦਾ। ਹੂੰ
ਹਾਂ, ਉੱਥੇ ਹੁਣ ਆਏ ਆ ਵੀ ਕੀ ਕਰੀਏ, ਬੈਠੇ ਆ ਫੋਨ ਦੇਖੀ ਜਾਂਦੇ ਆ ਤੇ ਬਸ ਟਾਈਮ ਪਾਸ ਜਿਹਾ ਹੁੰਦਾ ਨਹੀਂ।
ਹੂੰ
ਤੇ ਜਦੋਂ ਹੁਣ ਡੱਡ ਆ ਗਈ ਆ ਤੇ ਫਿਰ ਦੇਖੀ ਸਹੀ, ਫੇਰ ਨਹੀਂ ਕੋਈ ਬਹਿ ਸਕਦਾ ਚੈਨ ਨਾਲ।
ਚੱਕਣਾ ਨਿੱਕਾ ਬੱਚਾ ਵਾ, ਮੈਨੂੰ ਬਹੁਤ ਔਖਾ ਲੱਗਦਾ ਚੱਕਣਾ, ਮੈਨੂੰ ਉਹਦਾ ਬਾਹਲਾ ਵੀ ਹੱਥੋਂ ਨਾ ਨਿਕਲ ਜੀ ਕੋਈ, ਹੱਥ ਹੱਥਾਂ ਕਿਤੇ ਪੈਂਦੇ ਨੇ, ਬਾਹਲਾ ਜਿਹਾ ਛੋਟਾ ਜਿਹਾ ਛੋਟਾ ਜਿਹਾ ਇੰਨਾ ਕੁ ਹੋਣਗੇ, ਇੱਕ ਹੱਥ ਤੋਂ ਥੋੜਾ ਜਿਹਾ ਵੱਡਾ ਹੋਊਗਾ ਨਾ, ਇੰਨਾ ਕੀ ਆ।
ਹੂੰ, ਛੋਟਾ
ਚੱਲ ਗਏ ਫਿਰ, ਆ ਜਾਓ।
ਚਲੋ।
ਲਓ ਵੀ ਦੋਸਤੋ, ਮਾਰੀ ਜਾਂਦਾ ਚੰਗੇ ਆ ਰਹੀਆਂ ਅੰਦਰ, ਬੱਚੇ ਨੂੰ ਲੈਣ ਗਏ ਆਪਣੇ ਨੂੰ। ਕਾਗਜ਼ੀ ਫਾਰਮੈਲਿਟੀ ਹੋ ਗਈ ਪੂਰੀ। ਹੂੰ ਕਿੰਨਾ ਕੁ ਟਾਈਮ ਲੱਗਦਾ ਮੈਮ?
ਵਲੌਗ ਬਣ ਰਿਹਾ, ਪਹਿਲਾਂ ਖੜ ਗਏ ਬਸ ਅਭੀ ਪੰਜ ਮਿੰਟ
ਲਓ ਜੀ, ਬੇਬੀ ਆ ਗਿਆ ਆਪਣਾ।
ਲਓ ਜੀ।
thank you ਜੀ, thank you. ਲਓ ਜੀ, ਲਓ ਵੀ ਹੱਥ ਮੇਰਾ ਬਿਜ਼ੀ ਹੋ ਜਾਣਾ। Thank you ਦੋਸਤੋ, ਤੇ ਲੈ ਜੀ ਧੰਨਵਾਦ ਤੁਹਾਡਾ, ਤੁਸੀਂ ਸਾਡੇ ਬੱਚੇ ਨੂੰ ਚੌਵੀ ਘੰਟੇ ਲਈ ਸਾਂਭਿਆ। Hello, thank you, thank you
Congratulations.
ਵੀਰੇ, ਤੁਸੀਂ ਪਤਾ ਕੀ ਕਰਨਾ ਵਾ?
ਜੀ।
ਆ ਦੀਦੀ, ਮੈਂ
ਲਓ
ਤੁਸੀਂ ਨਾ ਇਹਦਾ ਉਹ ਰਿਮੂਵ ਕੀਤਾ ਵਾ, ਇੱਥੋਂ ਕੱਟ ਕੇ ਉਧਰ ਰਿਮੂਵ ਕੀਤਾ ਮੈਂ, ਸੂਈ ਲੱਗੀ ਸੀ ਇਹਦੇ ਹੱਥ, ਠੀਕ ਹੈ?
ਜੀ। ਹਾਂਜੀ
ਤੇ ਇਸ ਕਰਕੇ ਮੈਂ ਉਹ ਗਲਵਜ਼ ਪਾਇਆ ਨਹੀਂਗਾ। ਦੇਖ ਲਿਓ ਥੋੜਾ ਜਿਹਾ, ਵੈਸੇ ਤਾਂ ਬਲੱਡ ਨਿਕਲਦਾ ਨਹੀਂਗਾ।
ਜੀ ਜੀ,
ਨਹੀਂ,
ਓਕੇ ਓਕੇ,
ਠੀਕ ਆ, ਬਸ ਧਿਆਨ ਰੱਖਿਓ।
ਬਸ ਠੀਕ ਹੈ ਬਸ।
ਠੀਕ ਹੈ। Thank you ਜੀ ਸਾਰਿਆਂ ਦਾ ਬਹੁਤ ਬਹੁਤ। ਠੀਕ ਹੈ ਜੀ, Okay ਜੀ।
Thank you. Okay.
Bye.
ਲਓ ਦੋਸਤੋ, ਆਪਾਂ ਕਾਕਾ ਆਪਣੇ ਕੋਲੇ ਆ ਗਿਆ। ਮਨਪ੍ਰੀਤ ਦੀਆਂ ਦਸ ਕਾਲਾਂ ਆ ਗਈਆਂ ਨੇ ਸਮਝ, ਇੰਨਾ ਟਾਈਮ ਲਾਤਾ ਕਿਉਂਕਿ ਫਾਰਮੈਲਿਟੀ, ਕਿਉਂਕਿ ਉਹਨਾਂ ਨੇ ਦੇਖਣਾ ਹੁੰਦਾ ਨਾ ਕਿ ਕਿਹੜੇ ਬੱਚੇ ਬੱਚਾ ਕਿਹਦਾ ਵਾ ਹਨਾ, ਸਾਰਾ ਉਹਨਾਂ ਨੇ ਦੇਖਣਾ ਪੈਂਦਾ ਹਨਾ, ਤੇ ਫਿਰ ਟਾਈਮ ਲੱਗ ਜਾਂਦਾ। ਪ੍ਰੋਗਰਾਮ ਤੇ ਜਾਣਾ, ਉਧਰ ਮੇਰਾ ਵੀ ਟਾਈਮ ਹੁੰਦਾ ਜਾਂਦਾ। ਸੋ ਮਨਪ੍ਰੀਤ ਵੀ ਵੇਟ ਕਰਦੀ ਆ, ਤੇ ਜਲਦੀ ਜਲਦੀ ਆਪਾਂ ਮਨਪ੍ਰੀਤ ਕੋਲ ਚੱਲਦੇ ਆ। ਸੋ ਸਾਰਾ ਹੁਣ ਪਰਿਵਾਰ ਇਕੱਠਾ ਹੋਵਾਂਗੇ। ਸੋ ਮਨਪ੍ਰੀਤ ਬਹੁਤ ਐਕਸਾਈਟਡ ਆ ਕਿ ਜਲਦੀ ਜਲਦੀ ਮੇਰਾ ਬੱਚਾ ਮੇਰੇ ਕੋਲ ਆ ਜੇ, ਤੇ ਵੱਡੀ ਭੈਣ ਵੀ ਡਰਦੀ ਡਰਦੀ ਨਹੀਂ ਫੜਿਆ। ਮੈਂ ਤਾਂ ਆਪ ਡਰ ਲੱਗਦਾ ਸੀ, ਬੱਚਾ ਨਿੱਕਾ ਵਾਲਾ ਨਾ ਹਨਾ, ਡਰ ਬਹੁਤ ਲੱਗਦਾ।
ਹੋਰ ਮੈਨੂੰ ਡਰ ਲੱਗਦਾ ਸੱਚੀ। ਹਾਂ,
ਆ ਜਾਓ ਫਿਰ, ਚੱਲਦੇ ਆ ਫਿਰ ਹੁਣੇ ਸਾਰੇ ਜਣੇ ਇਕੱਠੇ ਅੱਜ।
ਛੋਟਾ ਬੱਚਾ ਚੱਕਣਾ ਬਹੁਤ ਔਖਾ।
ਹੂੰ ਹੂੰ ਮੇਰੀ ਸਾਰੀ ਟੀਮ ਇੱਥੇ ਆਉਣ ਲੱਗੀ ਅੱਜ। ਚੱਲੀ ਆਉਣਗੇ। ਲਓ ਜੀ, ਮਨਪ੍ਰੀਤ ਦੀ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਡੀਕੀ ਜਾਂਦੀ ਬੇਸਬਰੀ ਨਾਲ ਉਹ ਅੰਦਰ।
ਮਨਪ੍ਰੀਤ, ਹਾਏ ਆਪਣੀ ਨਿੱਕੀ ਜੀ, ਪਹਿਲਾਂ ਸ਼ਗਨ ਲਊਂਗਾ ਤੇ ਇੱਥੋਂ ਫੇਰ ਦੇਵਾਂਗਾ ਕਾਕਾ ਤੈਨੂੰ।
ਹਾਂ, ਲੈ ਵੀ ਸਹੀ ਗੱਲ ਹੈ, ਸ਼ਗਨ ਦੇ ਮਨਪ੍ਰੀਤ ਵੀ।
ਸਹੀ ਹੈ ਨਾ?
ਹਾਂ, ਜੋ ਨਰਸਾਂ ਫੜਾਉਂਦੀਆਂ ਉਹ ਸ਼ਗਨ ਦਿੰਦੀਆਂ ਹੀ ਆ, ਲੈਂਦੀਆਂ ਉਹ, ਹਨਾ।
ਹਾਂ, ਸਹੀ ਗੱਲ ਆ।
ਲੈ ਲਿਓ ਜਿੰਨਾ ਸ਼ਗਨ
ਪੱਕੀ ਗੱਲ ਆਂਦਾ, ਪੱਕੀ ਗੱਲ ਆ।
ਹਾਂ।
ਇਹ
ਆ ਇਧਰੋਂ ਖੜਾ ਜਿਹਾ ਕਰ ਦੋ।
ਵਾਹਿਗੁਰੂ ਜੀ।
ਉਹ ਨਾਲ ਹੀ ਪਾਸਾ ਲੈ ਲਿਆ, ਦੇਖਿਆ ਹੈ? ਹਾਂ, ਮੰਮਾ ਕੋਲੇ ਆ ਗਿਆ ਏ। ਹੂੰ ਤੁਹਾਡਾ ਨਿੱਕਾ ਜਿਹਾ ਬੇਬੀ ਬਈ। ਹੂੰ ਹੈਪੀ ਆ ਹੁਣ? ਮਿਲੀ ਸ਼ਾਂਤੀ?
ਕੌਣ ਤੂੰ?
ਦੇਖ ਲੋਰੀਆਂ ਮਨਪ੍ਰੀਤ ਕਿਵੇਂ ਲੱਗਦੀ ਤੇ ਲੋਰੀਆਂ ਨਹੀਂ ਮਨਪ੍ਰੀਤ ਹੈ।
ਇਹ ਪਾਸ ਹੋਈ ਹੋਈ ਆ।
ਹੂੰ ਹੂੰ
ਕੁਛ ਖਾਣ ਨੂੰ ਵੀ ਲਿਆ ਦੋ, ਭੁੱਖੇ ਮਾਰਤਾ।
ਨਹੀਂ ਬਸ
ਹੂੰ ਲਓ ਜੀ, ਇਧਰ ਮਨਪ੍ਰੀਤ ਦੇ ਗਹਿਣਾ ਗੱਟਾ ਪਾਉਣ ਦੇ ਵਿੱਚ ਲੱਗੇ ਹੋਏ ਫੇਰ। ਹੂੰ ਸੋ ਮਨਪ੍ਰੀਤ ਨੂੰ ਪਹਿਲਾਂ ਵਾਲੀ ਲੁੱਕ ਦੇ ਵਿੱਚ ਹੂੰ
ਪਹਿਲਾਂ ਦੇ ਹਾਲਾਤਾਂ 'ਚ ਲਿਆਉਣ ਵਾਲੇ।
ਇਹਨੂੰ ਬਾਪ ਕਰ ਦੇਣਾ ਜੂਸ ਜਾਸ ਪਿਆ ਕੇ ਕਾਇਮ ਹੁਣ ਮਿੰਟ ਦੇਣਾ ਸੀ ਆਪਾਂ।
ਨਹੀਂ ਬਸ ਹੁਣ ਜਿਹੜੀ ਮੇਨ ਚੀਜ਼ ਸੀ ਕੋਲ ਆ ਗਈ ਆ, ਉਹਨੇ ਆਪੇ ਐਕਟਿਵ ਹੋ ਜਾਣਾ ਕਿ ਨਹੀਂ।
ਹਾਂ, ਲੈ ਜੂਸ ਫਿਰ ਕਿਹੜਾ ਪੀਣਾ? ਮਸੰਮੀ ਦਾ ਕਿਹਾ ਸੀ।
ਯੈਸ।
ਲੈ ਫਿਰ ਆਹ ਲੈ ਚੱਕ ਮਸੰਮੀ ਦਾ,
ਰਾਤ ਵਾਲੀਆਂ ਸਕਰੋਲਾਂ ਤਾਂ ਆਪਣੇ ਕੋਲ ਆਈਆਂ ਨੇ। ਥੋੜੇ ਜਿਹਾ ਤਾਂ ਚੱਕ ਕਾਕਾ ਤਾਂ ਨਹੀਂ ਚੱਕੀ ਜਾਂਦੀ, ਡੱਡ ਮੱਡ ਤਾਂ ਨਹੀਂ ਚੱਕੀ ਜਾਂਦੀ, ਡੱਡੀ ਤਾਂ ਨਹੀਂ ਚੱਕੀ ਜਾਂਦੀ
ਆਹ ਲੈ ਚੱਕ ਗਿਆ,
ਥੋੜਾ ਜਿਹਾ ਚੱਕੀ,
ਇਹ ਵੀ ਨਾਲ ਹੀ ਚੱਕਿਆ ਜੋ ਕਾਕਾ।
ਹੈ।
ਥੋੜਾ ਘੱਟ ਚੱਕੀ।
ਮੈਂ ਥੋੜੇ ਥੱਲੇ ਕਰ ਲੈਂਦੀ ਆਪਾਂ ਨੂੰ।
ਨਹੀਂ ਕਿੱਦਾਂ ਰੋਇਆ ਰੋਇਆ ਨਹੀਂ ਕਾਕਾ ਆਪਣਾ ਬਾਅਦ ਚ ਹੈ?
ਨਾ ਉਹਦਾ ਆਪਦੀ ਮਸਤੀ ਚ ਡੱਡ।
ਉਹ ਆਉਂਦਾ ਹੈ ਹੁਣ ਵੀ। ਹੂੰ। ਔਖੀ ਸੌਖੀ ਹੋ ਕੇ ਪਾਸਾ ਲੈ ਕੇ ਪੈ ਗਈ ਉਹਦੀ ਸਾਨੂੰ, ਇਹ ਮੈਨੂੰ ਮੂੰਹ ਨਹੀਂ ਦੀਦਾ। ਹੂੰ
ਦਿਖਦਾ ਨਹੀਂ ਸੀ ਨਾ ਉਹਦਾ ਸਿੱਧਾ ਵੇ।
ਹੁਣ ਦੀਦਾ?
ਹਮ,
ਕਿਹਦੇ ਵਰਗਾ ਲੱਗਦਾ ਕਾਕਾ?
ਮੇਰੇ ਵਰਗਾ।
ਤੇਰੇ ਵਰਗਾ। ਬੱਚਾ ਆਪਣਾ ਉਹਨਾਂ ਪਹਿਲਾਂ ਉਦੋਂ ਇਕੱਲਾ ਉੱਥੇ ਸੀਗਾ, ਮਤਲਬ ਖੁੱਲੀ ਜਗ੍ਹਾ ਦੇ ਵਿੱਚ ਮਸ਼ੀਨ ਤੇ ਉਹਨਾਂ ਨੂੰ ਪਾਇਆ ਸੀਗਾ ਉਹਨੂੰ। ਉੱਥੇ ਕਿਤੇ ਆਸਰਾ ਨਹੀਂ ਹੁੰਦਾ ਹਨਾ, ਤੇ ਜਦੋਂ ਬੱਚਾ ਛੋਟਾ ਹੁੰਦਾ ਤੇ ਉਹਨੂੰ ਆਸਰਾ ਚਾਹੀਦਾ ਮਾਂ ਦਾ, ਚਾਹੇ ਕਿਸੇ ਕੱਪੜੇ ਦਾ ਹੋਵੇ। ਤੇ ਉਹ ਫਿਰ ਉਹਨਾਂ ਨੇ ਥੋੜ੍ਹੀ ਹੀਟ ਦੇਣੀ ਸੀਗੀ, ਹੀਟ ਦੇਣੀ ਕਰਕੇ ਫਿਰ ਉਹਨੂੰ ਉਵੇਂ ਪਾਇਆ ਹੋਇਆ ਸੀਗਾ। ਤੇ ਹੁਣ ਚਾਰ ਚਫੇਰੇ ਲਪੇਟਿਆ ਗਿਆ ਇੱਕ ਆਪਦੀ। ਬੱਚਾ ਜਦੋਂ ਮੰਮਾ ਕੋਲੇ ਆ ਜਾਂਦਾ ਉਦੋਂ ਥੋੜ੍ਹਾ ਆਸਰਾ ਵੀ ਹੋ ਜਾਂਦਾ ਨਾ। ਤੇ ਉਹਨੂੰ ਉਠਾਉਣੇ ਆ ਫੀਡ ਦੇਣ ਵਾਸਤੇ, ਉਹ ਨਹੀਂ ਬੋਲਦਾ, ਆਪਾਂ ਕਹਿੰਦੇ ਸੌਣਾ।
ਆਪਾਂ ਕਹਿੰਦੇ ਘੋੜੇ ਵੇਚ ਕੇ ਸੁੱਤੇ ਆ।
ਘੋੜੇ ਵੇਚ ਕੇ ਸੁੱਤੇ ਆ। ਉਹ ਮਿੱਤਰੋ, ਸੀਵਰੇਜ ਪੈ ਪੈ ਚੁੱਕੀ ਆ।
ਲੈ ਇਹਨੇ ਨਹੀਂ ਇਹ ਕਹਿਣਾ ਹੁੰਦਾ ਸੀਵਰੇਜ ਤੇ।
ਲਓ ਜੀ, ਸਾਡਾ ਜਿਹੜਾ ਭਾਲੂ ਆ, ਸੋ ਹੁਣ ਇਹ ਭਾਲੂ ਨਹੀਂ ਰਿਹਾ, ਠੀਕ ਆ। ਇਹ ਹੁਣ ਨਾਰਮਲ ਫੇਰ ਮਨਪ੍ਰੀਤ ਕੌਰ ਬਣਨ ਲੱਗੀ, ਠੀਕ ਆ। ਸੋ ਪਹਿਲਾਂ ਇਹ ਭਾਲੂ ਬਣ ਗਈ ਸੀ, ਠੀਕ ਆ। ਚੱਲ ਫਿਰ ਚੱਲਦੇ ਅਸੀਂ, ਫਿਰ ਅਸੀਂ ਆਵਾਂ ਆਪਾਂ ਆਵਾਂਗੇ ਰਾਤ ਨੂੰ ਨੌ ਵਜੇ ਵਾਪਸ।
ਹੋਰ ਹੁਣ ਤਿੰਨ ਵਜ ਗਏ ਨਾ ਤੁਹਾਡੇ ਤੇ, ਫਿਰ ਤੁਸੀਂ ਜਾਓ ਫਿਰ ਛੇਤੀ ਛੇਤੀ।
ਹੈ ਭੁੱਖ ਤਾਂ ਨਹੀਂ ਲੱਗੀ?
ਹੁਣ ਅਸੀਂ ਆਦਾ ਖਾਣ ਪੀਣ ਦਾ ਕਰਨਾ ਕਰਨਾ।
ਹੂੰ ਇਹਦੀ ਮੂੰਗੜੀ ਸਾਡੀ ਨਾਲ ਚੁੰਬੜੀ ਪਈ ਆ, ਹੂੰ, ਚੁੰਬੜੀ ਪਈ ਮੂੰਗੜੀ ਵੀ ਨਾਲ ਸਾਡੇ ਨਾਲ।
ਠੀਕ ਆ, ਧਿਆਨ ਰੱਖੀ।
ਜੀ
ਓਏ ਜੱਸੇ, ਟੁੱਟੇ ਪਏ ਦੀ।
ਇੱਦਾਂ ਤਾਂ ਨਹੀਂ ਦੇਣਾ ਮੇਰੇ ਨਾਲ।
ਹਨਾ ਆ ਲੈ, ਮੰਗਣ ਦੀ ਆਦਤ ਨੀ ਤੁਹਾਡੀ ਗਈ ਕਦੇ।
ਉਹ ਨਹੀਂ, ਫਿਰ ਜਿਹੜੇ ਦਿੰਦੇ ਆ ਉਹ ਚਾਹੀਦੇ ਆ, ਜੋ
ਬਾਈ
ਹਾਂ
ਲਓ ਤੁਸੀਂ ਇਹਨਾਂ ਦੇ।
ਟੁੱਟੇ ਦਿਓ। ਬੱਚੇ ਦਾ ਸ਼ਗਨ ਤਾਂ ਬਣਦਾ ਹੀ ਆ।
ਸੌ ਨੰਬਰ।
ਐ
ਇਹ ਚਾਚਾ ਜੀ ਨੇ ਤਾਂ ਨਹੀਂ ਦਿੱਤਾ, ਹੁਣ ਦਿੱਤਾ ਕੀ ਹੈ ਇਹਦਾ?
ਨਹੀਂ, ਟੁੱਟੇ ਤਾਂ ਹੈ ਨਹੀਂ, ਫਿਰ ਵੱਜੀ ਦੇ ਜੂਗੇ।
ਫੇਰ ਘਰੇ ਕਰਾਂਗੇ, ਰਹਿਣ ਦੇ।
ਨਹੀਂ, ਉਹ
ਓਏ
ਨਹੀਂ ਉਹ
ਜਿਹੜਾ
ਲੈ ਸ਼ਗਨ,
ਗਲਤ
ਜਿਹੜਾ ਘਰੇ ਬਣੂਗਾ ਵੇਖੀ ਜਾਊਗੀ, ਘਰੇ ਵੀ ਦੇ ਦਾਂਗੇ।
ਅਸੀਂ ਸ਼ਗਨ ਜਦੋਂ ਘਰੇ ਆ ਗਏ ਉਦੋਂ ਦੇਣਾ,
ਹਾਂਜੀ ਬਾਈ,
ਹਾਂ, ਆਪਾਂ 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 ਦੋ।
ਟੁੱਟੇ
ਅਸੀਂ ਉਦੋਂ ਦੇਣਾ ਸ਼ਗਨ।
ਜਿਉਂਦੇ ਵਸਦੇ ਰਹੋ ਪੁੱਤ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਤੁਹਾਡੀ ਉਮਰ ਵਧਾਵੇ, ਜੇ ਬਾਹਲੀ ਵਾਜੇ ਤਾਂ ਫਿਰ ਮੈਨੂੰ ਲਾਵੇ।
ਉਹ ਨਾ ਕਹਿੰਦੇ ਘੱਟ ਬੋਲੋ ਥੋੜਾ ਜਿਹਾ।
ਭੋਲਾ ਸਾਹ ਹੀ ਨਹੀਂ ਲੈਂਦਾ
ਟੁੱਟੇ ਮੇਰੇ ਕੋਲ ਵੀ ਹੈ ਨਹੀਂ ਭਾਊ।
ਵੇਚ।
ਇਹ ਲਾ ਲਓ ਬੱਚੇ ਦੇਣੇ ਪੈਣੇ ਅੱਜ।
ਬਾਈ ਕੋਲੇ ਆ
ਉਹ ਜਿੰਨੇ ਕਹੇਗੇ ਮੋੜ ਦੇ, ਬਾਕੀ ਚੱਲ ਸ਼ਗਨ ਮੰਨ।
ਹਸਪਤਾਲ
ਹੈ ਨਹੀਂ ਗੇ ਦੋ ਵੀਹਾਂ ਦੇ ਆ, ਇੱਕ ਦਸਾਂ ਦਾ, ਬਾਕੀ ਵੱਜੇ ਹੀ ਆ।
ਹੈ, ਬਸ ਇੱਥੇ ਤਿਆਰ ਹੀ ਆ,
ਬਸ ਵਾਲੇ ਤਾਂ ਸਾਢੇ
ਤੁਰਨ ਤੁਰਨ ਲੱਗੇ ਸੀ।
ਵੀਹਾਂ ਦਾ ਮੋੜ ਤੋਂ ਪੰਜ ਸੌ ਰੱਖ ਲਓ।
ਚਾਰ ਤੇ ਖੜੇ ਨਾ।
ਕਿੱਥੇ ਕਿੱਥੇ? ਬੱਸ ਸਟੈਂਡ ਹੀ ਆ,
ਭਲੇ ਰਹਿਣ ਦੇ ਤੂੰ, ਭਲੇ ਰਹਿਣ ਦੇ, ਇੰਨੇ ਨਾ ਕਰ, ਪੰਜ ਸੌ ਦਾ ਕਰ।
ਬੱਸ ਆ ਗਈ। ਠੀਕ ਆ ਗਏ।
ਭੋਲੇ ਪੰਜ ਹਜ਼ਾਰ ਤਾਂ ਕਰ ਹੀ।
ਹਾਂਜੀ,
ਭਲੇ ਐ ਨਾ ਕਰ, ਰਹਿਣ ਦੇ।
ਯਾਰ ਕਰ ਲੈਨੇ ਯਾਰ, ਕਿਹੜੀ ਗੱਲ ਆ।
ਪੰਜ ਸੌ ਦੇ ਤਾਂ ਡਾਈਪਰ ਡਾਈਪਰ ਵੀ ਸੱਤ ਸੌ ਸੱਠ ਦੇ ਆਉਂਦੇ।
ਹਾਂ, ਵੱਡਾ ਪੈੜ ਕੇ ਬਈ।
ਅੱਛਾ
ਭੋਲੇ ਮਹਿੰਗਾਈ ਵੱਧ ਗਈ ਹੈ ਬਾਈ, ਮੈਂ ਕਿਹਾ ਹਜ਼ਾਰ ਤਾਂ ਕਰ ਤੂੰ।
ਯਾਰ ਕਰ ਲੈਨੇ ਆਪਾਂ ਨੂੰ ਯਾਰ ਰੁਪਿਆ ਚੰਗਾ ਹੈ, ਦੱਸੋ।
ਹਾਂਜੀ
ਹਾਂਜੀ ਹਾਂਜੀ।
ਲਓ ਜੀ, ਲਓ ਦੋਸਤੋ, ਆਪਾਂ ਚੱਲਦੇ ਹਾਂ ਹੁਣ ਪ੍ਰੋਗਰਾਮ ਤੇ। ਬਾਈ ਬਾਈ ਨਾ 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 ਪਾ ਲਓ ਬਸ, ਆਪਾਂ ਘਰੇ ਕਰਾਂਗੇ ਆਪਾਂ।
ਠੀਕ ਹੈ
ਹਾਂ
ਆ ਵੀ ਆ ਗਈ।
ਜੀ।
ਘਰੇ ਕਰਾਂਗੇ, ਠੀਕ ਆ।
ਚਾਹ ਆ ਗਈ, ਪੀ ਨਾ ਹੈ?
ਸੋ ਸ਼ਗਨ ਸਕੀਮ ਹਜੇ ਸ਼ੁਰੂ ਨਹੀਂ ਕੀਤੀ ਆਪਾਂ। ਹਾਂ ਚਾਹ ਆ ਗਈ, ਲੈ ਚੁੱਲ੍ਹੇ ਵਾਲੀ ਝਾਕੀ ਨਾ ਹੈ।
ਚਾਹ ਆ ਗਈ, ਪੀ ਨਾ ਚੱਲ।
ਪੀਣੀ
ਆ ਮੈਨੂੰ ਲੱਗਦੀ ਭੁੱਖ ਜਾ।
ਭੁੱਖ ਕਤੂਰੇ ਕਤੂਰੇ ਚੁੰਗੇ ਤੈਨੂੰ ਤੇ ਭੁੱਖ ਲੱਗਦੀ ਕਹਿੰਦਾ ਮੈਨੂੰ, ਮੈਂ ਕਤੂਰੇ ਚੁੰਗੇ ਤੈਨੂੰ।
ਤੂੰ ਬਹੀਰਾ, ਫਿਰ ਆਪਾਂ ਹੋਰ ਮੰਗਾ ਲੈਂਦੇ ਆ, ਹੋਰ ਮੰਗਾ
ਨਹੀਂ, ਚੱਲ ਫਿਰ ਚਲੋ।
ਚੱਲ ਗਏ, ਚੱਲ ਫਿਰ ਉੱਥੇ ਹੀ ਆਉਣੇ।
ਪੀ ਲਓ, ਪੀਣੀ ਹੈ ਤਾਂ ਆਪਾਂ ਹੋਰ ਮੰਗਾ ਲੈਂਦੇ ਹਾਂ।
ਉਹ ਉਹਨਾਂ ਨੇ ਉਨੀ ਮੰਗਾਈ ਸੀਗੀ, ਉਹ
ਨਹੀਂ
ਨਹੀਂ, ਹੋਰ ਮੰਗਾ ਲੈਂਦੇ।
ਨਹੀਂ ਪਾਣੀ ਪਾਇਆ ਬਾਈ ਤੇਰਾ।
ਚੱਲ ਫਿਰ ਰਾਹ ਚ ਪਿਆ ਦੀ।
ਹਾਂ ਸਹੀ ਗੱਲ ਆ। ਚਲੋ ਕਰ ਲਓ ਆਰਾਮ ਫਿਰ, ਠੀਕ ਆ।
ਅਸੀਂ ਤਾਂ ਕੋਈ ਨਹੀਂ, ਅਸੀਂ ਇੱਥੇ ਰਿਆਈ ਰੱਖਣਾ ਗਾਂ ਇਹਨੂੰ ਕਰ ਥੋੜਾ ਜਿਹਾ।
ਆਓ ਆਪਾਂ ਚੱਲਦੇ ਆਂ ਫਿਰ ਪ੍ਰੋਗਰਾਮ ਤੇ, ਹੁਣੇ ਇਕੱਠੇ ਹੋਵਾਂਗੇ।
ਆਵਾਜ਼ ਆ ਗਈ ਉਧਰੋਂ ਵੀ।
ਆ ਗਈ, ਪੀਣੀ ਆ, ਪੀਣੀ ਜਾ, ਪੀਣੀ ਆ ਬਾਈ।
ਹਾਂਜੀ, ਨਹੀਂ ਕਾਕੇ ਨੇ ਆਵਾਜ਼ ਦਿੱਤੀ ਆ, ਕਾਕੇ ਨੇ ਆਵਾਜ਼ ਦਿੱਤੀ
ਲੈ, ਵੱਜੀ ਸੀ ਨਾ ਚੀਕ ਵੱਜੀ ਸੀ।
ਹਾਂ ਦਿੱਤੀ ਆਵਾਜ਼, ਉਹਨੂੰ ਭੁੱਖ ਲੱਗੀ ਹੋਊਗੀ।
ਆ।
ਕਿਹਦੀ ਕਿਹਦੀ ਚਾਹ ਵਾ?
ਤਿੰਨ, ਵੈਸੇ ਦੋ ਕੱਪ ਹੀ ਚਾਹੀਦੇ ਸੀ ਆਪਾਂ।